ਅੱਜ ਵੇਖ ਲੈਣਾ ਆਪਣੇ ਪੁੱਤ ਦੇ ਲੱਛਣ, ਬਗਾਨੀ ਧੀ ਦੇ ਪਿੱਛੇ ਲੱਗ ਕੇ ਬਾਂਦਰਾਂ ਵਾਂਗੂ ਢਿੱਗ ਤੇ ਚੜ ਗਿਆ। ਉਹ ਮੈਂ ਤੈਨੂੰ ਜੰਮ ਕੇ ਹੀ ਪਛਤਾਉਣਾ ਕਲੱਚ ਦੱਬ ਕੇ।
ਇਹਨੂੰ ਤੂੰ ਜੰਮਿਆ ਕਿ ਮੈਂ? ਹੈਂ?
ਮੈਂ।
ਮੈਂ ਜੰਮਿਆ।
ਮੈਂ ਜੰਮਿਆ।
ਮੈਂ ਕਿਹਾ ਮੈਂ ਜੰਮਿਆ।
ਮੈਂ ਜੰਮਿਆ।
ਮੈਂ ਜੰਮਿਆ।
ਮੈਂ ਜੰਮਿਆ।
ਮੈਂ।
ਪਰਚੀਆਂ ਪਾ ਲਓ।
ਵੇ ਪੁੱਤ, ਪਰਚੀਆਂ ਪਾਉਣੀਆਂ ਸੀ ਨਾ ਉਦਣ ਪਾਉਂਦੀ ਜਿੱਦਣ ਇਹਦੇ ਨਾਲ ਲਾਵਾਂ ਲੈਣ ਲੱਗੀ ਹਾਂ। ਖਰਿਆ ਮੈਨੂੰ ਗਲਗਲ ਵਰਗੀ ਨੂੰ ਕੋਈ ਚੱਜ ਦਾ ਪੀਸ ਹੀ ਲੱਭ ਜਾਂਦਾ। ਹੂੰ?
ਇਸ ਗਲਗਲ ਨੇ ਮੇਰੀ ਜ਼ਿੰਦਗੀ ਦਲਦਲ ਬਣਾ ਕੇ ਰੱਖੀ ਆ।
ਅੱਛਾ, ਦਲਦਲ ਆ।
ਹੂੰ।
ਵਿਆਹ ਵਾਲੇ ਦਿਨ ਤੇ ਬੜਾ ਗਰਮੀਆਂ ਦੇ ਵਿੱਚ ਵੀ ਪੈਂਟ ਕੋਟ ਪਾ ਕੇ ਆਇਆ ਹਾਂ, ਹੈ? ਉਹ ਭੁੱਲ ਗਿਆ?
ਮੈਂ ਟਰੱਕ ਤੇ ਲਾਇਆ ਗੇੜਾ ਭੁੱਲ ਸਕਦਾ, ਪਰ ਤੇਰੇ ਮਾਂ ਪਿਓ ਨੇ ਤੈਨੂੰ ਮੇਰੇ ਨਾਲ ਵਿਆਹ ਕੇ ਜਿਹੜਾ ਮੈਨੂੰ ਗੇੜਾ ਦਿੱਤਾ ਨਾ, ਉਹ ਮੈਂ ਸਾਰੀ ਜ਼ਿੰਦਗੀ ਨਹੀਂ ਭੁੱਲ ਸਕਦਾ।
ਐਡਾ ਹੀ ਔਖਾ ਤੇ ਹੁਣ ਛੱਡ ਦੇ, ਹੈਂ?
ਓਏ ਆਹੀ ਤਾਂ ਟਰੱਕ ਡਰਾਈਵਰਾਂ ਨੂੰ ਬਿਮਾਰੀ ਆ ਵੀ ਜਿਹੜਾ ਮਾਲ ਇੱਕ ਵਾਰ ਟਰੱਕ 'ਚ ਲੱਦ ਲਈਏ ਨਾ, ਉਹਨੂੰ ਫਿਰ ਅਸੀਂ ਆਪਣੀ ਜ਼ਿੰਮੇਵਾਰੀ ਸਮਝਣ ਲੱਗ ਪੈਂਦੇ ਆ ਕਲੱਚ ਦਬਾ ਕੇ।
ਮਰ ਜਾਣਿਆ, ਮੈਂ ਮਾਰਿਆ ਤੇ ਮੈਂ ਪਾਸੇ ਭੱਜ।
ਇੱਕ ਮਿੰਟ, ਇੱਕ ਮਿੰਟ, ਪਾਓ ਮੇਰੀ ਚੱਪਲ। ਆਪਾਂ ਨੂੰ ਦਵਾਈ ਲੈ ਕੇ ਆਈ ਯਾਰ, ਇਹਨਾਂ ਦੀ ਲੜਾਈ ਨਹੀਂ ਮੁੱਕਣੀ।
ਨਿਕਲੀ, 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 ਆਪਾਂ ਨਿਕਲੀ। ਚੱਲ, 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 ਚੱਲ।